ਮੁੰਡਾ ਯਾਰ ਮੇਰਾ ਕੀ ਨਾ ਇਹਦਾ ਵਰਿੰਦਰ ਸਿੰਘ ਕਿੰਨੀ ਕੁ ਉਮਰ ਜੀ ਦੀ ਬੁੱਤੀ 30 ਸਾਲ ਨੂੰ ਦੇਖੀ ਗੱਲ ਬਾਤ ਹੋਈ ਹੈ ਸਾਡੇ ਗੱਲ ਬਾਤ ਐਤੋਂ ਸ਼ਾਮੀ ਜੀ ਪਈ ਆਇਆ ਵਾ ਹਰੀ ਕੇ ਨਾਲ ਇੱਕ ਹੋਰ ਮੁੰਡਾ ਆਇਆ ਹੱਟ ਵਾਹ ਰੀਆ ਉਹਨੂੰ ਮੋਟਰ ਦੇ ਫੋਟੋਸੈੱਟ ਦੇ ਘਰਾਤਾ ਕੋਰ ਨਾਲ ਸੱਜਣ ਇਹਨਾਂ ਦਾ ਜਿਸ ਨਾਲ ਕਿ ਬੰਦ ਹੋ ਰਿਹਾ ਹੈ ਉਹਦੇ ਨਾਲ ਮੋਟਰ ਕਰੇ ਪੁੱਛ ਲੈ ਕੇ ਦੋਸਤ ਕਿ ਕਿ ਸ਼ਕ ਡਾਉਣ ਲਾ ਪਏ ਉਹ ਮੋਟਰ ਛੱਡਣਾ ਆਉਣ ਦਿਆ ਕਿੰਨੇ ਕੁ ਦਾ ਟਾਈਮ ਇਹ ਚੱਲਣਾ ਆਉਂਦਾ ਆ 8 ਕਿਤੇ ਲੱਗ ਪੌਣੇ 8 ਦਾ ਟਾਈਮ ਸੀ ਹਾਂਜੀ ਤੇ ਉਹ ਛੱਡਣ ਆਉਣ ਡਿਆ ਤੇ ਇਹਗਾ ਇੱਥੇ ਜਦੋਂ ਆ ਗਿਆ ਤੇ ਜਿਹੜਾ ਛੱਡਣ ਆਉਣ ਡਿਆ ਮੈਂ ਮੋਟਰਸਾਈਕਲ ਮੋੜਿਆ ਪਿਆ ਨੰਗ ਕੇ ਪਰੇ ਪੈਣ ਲਾ ਦੇ ਹਮਤ ਦੌਰ ਪੇ ਸੇ ਰਹਿ ਗਿਆ ਮੋਟਰਸਾਈਕਲ ਮੋੜਿਆ ਦੋ ਦਿਨ ਕਿ ਸ਼ੋਰ ਆ ਗਿਆ ਉਹਨਾਂ ਡੱਕ ਲਿਆ ਮੋਟਰਸਾਈਕਲ ਦੇ ਬੱਲੇ ਬੱਲੇ ਹਤੋ ਤਿਮੜਿਆ ਤੇ ਆਂਦਾ ਵੀ ਇਹ ਰਹਾ ਨਾ ਚੰਗਾ ਜਾਤ ਉਹ ਮਹਿਨਤ ਕੀ ਜਾ ਮੱਲੇ ਜਾਣਾ ਤੇਨ ਤਸਬ ਮੁਤਾਬਕ ਹੈ ਕਿ ਉਹ ਨੂਕਤਾ ਛੇ ਦੇ ਵੇਖਿਆ ਤੇ ਚਲੇ ਜਾਦਾ ਤੇ ਤੂੰ ਯਾ ਮੈਂ ਚਲੇ ਜਾਣਾ ਕਰ ਇਹਨੇ ਦਿਨਾਂ ਬੈਠ ਕੇ ਆ ਗਿਆ ਤੇ ਆਰਟੀਕ ਉਹ ਜਦ ਘਰ ਦੀ ਘੜੀ ਮੋੜੀ ਫੋਨ ਲੈ ਜਾਂਦੀ ਉਹਦੋਂ ਮੁਰਕੇ ਫੋਨ ਬੰਦ ਹੋ ਗਿਆ ਅਖਰ ਉਹ ਇਹਦਾ ਸਵਾਲ ਅੱਡ ਗਿਆ ਕਿਤਨਾ ਪਤਾ ਲੱਗਾ ਰੱਖਦਾ ਇਹ ਤੇ ਐਸੇ ਰ ਆ ਲਵਦੇ ਰਹੇ ਆ ਸਾਡਾ ਪਿੰਡ ਦਾ ਪਿੰਡ ਨੂੰ ਜਾਣ ਵਾਲਾ ਰਾਹ ਰਹੀ ਆ ਪਰਲੇ ਪਾਸੇ ਤੇ ਅਸੀਂ ਹਾਂ ਉਧਰ ਤੇ ਰਾਤ ਹੀ ਵੇਹੂ ਕਹੈਂ ਇਧਰ ਨੂੰ ਅਸੀਂ ਇਹ ਆਂਡੇ ਚੱਲ ਉਧਰ ਦੀ ਹੋਰ ਉਧਰ ਦੀ ਸੜਕ ਤੇ ਦੱਸ ਜਦੋਂ ਉਧਰ ਵੇਨੇ ਵੀ ਉਧਰ ਨਾ ਕਿ ਚਰਾਗ ਦੀ ਜਿੱਡੇ ਪਤਾ ਲੱਗੂ ਤੇ ਕਿਆ ਜਾਂਦੀ ਕਿ ਸਾਨੂੰ ਰਾਜੂ ਫੋਨ ਆ ਗਿਆ ਜਿਹੜੇ ਘਿਲੇ ਕਰੇ ਬੈਠੇ ਤੱਕ ਲਾਉਣੇ ਕਿ ਉੱਥੇ ਬੰਦਾ ਕੋਈ ਮਰਿਆ ਪਿਆ ਵਾ ਤੇ ਮਮੀ ਤੁਰਿਆ ਆਣਾ ਪਾ ਦੇਖੀਏ ਜੇ ਤੁਸੀਂ ਇਧਰ ਨੂੰ ਆਇਓ ਅਸੀਂ ਇਧਰ ਨੂੰ ਆਏ ਤੇ ਗੱਲ ਕਰਦੇ ਕੋਈ ਦੁਸ਼ਮਣੀ ਲੱਗਦੀ ਸੀ ਜਿਹੜੇ ਸਹਰ ਹੁੰਦਾ ਏਦ ਹੀ ਨਹੀਂ ਕਿ ਮੁੰਡੇ ਦੀ ਨਹੀਂ ਕਿਸੇ ਦੀ ਜਿਆਦਾ ਬਾਹਰ ਹੀ ਰਿਹਾ ਪਹਿਲਾਂ ਚੰ디ਗੜ੍ਹ ਕੰਮਕੁਮ ਕਰਦਾ ਰਿਹਾ ਵਾ ਤੇ ਮੁੜ ਕੇ ਇੱਥੇ ਥੋੜਾ ਚਲ ਰਿਹਾ ਤੇ ਕੋਈ ਨਾਲ ਨਹੀਂ ਕੋਸ਼ਾਕ ਹੈ ਤੁਹਾਨੂੰ ਕਿਸੇ ਕੋਈ ਬਣਾਜੀ ਹਾਲ ਦੀ ਘੜੀ ਤੇ ਨਹੀਂਗਾ ਕੋਈ ਮੈਨੂੰ ਪਤਾ ਸੋ ਨਹੀਂਗਾ ਲੱਗਾ ਜਿਹੜਾ ਦਿਮਾਗ ਦੇ ਸਾਹ ਨਾਲ ਛੋਟਾ ਬੱਚਾ ਵਧਾਰਾ ਤੇ ਤਾਂ ਜੇ ਤਾਂ ਬੱਚਾ ਕਿੱਥੇ ਕਿ ਹੁ ਮੇਰੇ ਨਾਲ ਸੋ ਕੋ ਪਿੰਡ ਵਾਲੇ ਕੋਈ ਸੱਚ ਸਰਮਾਇ ਸਚਾਈ ਤੇ ਇਹਨਾਂ ਦੇ ਕੋਈ ਥੋੜਾ ਬਦ ਨੀਕੀ ਦਾ ਚਲ ਤੂੰ ਮੈਂ ਹੁੰਦੀ ਰਹਿੰਦੀ ਤੇ ਤਾਕੀ ਭਾਰ ਕੇ ਹਜਾਤੀ ਕੋ ਸਾਥ ਨਹੀਂ ਡਾਡੇ ਜਿਉਂਦੀ ਜਿਵੇਂ ਕਿ ਨੰਬਰ ਨੰਬਰ ਆਉਂਦੀ ਜਾਂ ਕੋਈ ਵਿੱਚੋਂ ਵੱਧ ਵੀ ਕੋਈ ਇਹੋ ਜਿਹੀ ਦੁਸ਼ਮਣੀ ਨਹੀਂ ਗਈ ਠੀਕ ਹੈ ਹੈਗੀ ਕੀ ਮੰਗ ਕਰਦੇ ਹੁੰਦੇ ਹੋ ਮੰਗ ਕੇ ਹੀ ਇਨਸਾਫ ਹੁੰਦਾ ਹੋ ਰਹੀ ਮੰਗ ਹੀ ਕੀ ਕਰਨੀ ਆ ਸਾਡਾ ਹੁਣ ਜੋ ਸਾਡਾ ਤਾਂ ਜਿਹੜਾ ਹੋ ਗਿਆ ਹੋ ਗਿਆ ਚਲੋ ਦੋਸ਼ੀ ਗਾਹ ਨਾ ਕਿਸੇ ਨੂੰ ਕਰਨਗੇ ਸਾਡਾ ਤੇ ਜੋ ਹੋਣਾ ਹੀ ਹੋ ਗਿਆ ਇਸ ਕਰਕੇ ਸਾਨੂੰ ਅੱਖਾਂ ਸਾਹਮਣੇ ਆ ਜੇ ਬੰਦਾ ਕਿਹੜਾ ਵਾ ਚਲੋ ਦੋਸ਼ੀ ਦੋਸ਼ੀ ਫੜਿਆ ਜਾਵੇ ਪਤਾ ਲੱਗੇ ਸਾਨੂੰ ਇਹ ਕਿਹੜੀ ਗੱਲਾਂ ਕੀ ਅਗੇ ਇਹਦੇ ਇਹਦੇ ਕਿਸੇ ਦੇ ਨਾਲ ਗੱਲ ਵੀ ਨਹੀਂ ਕੋਉਂ ਤੇ ਜਿਹਦੇ ਕੋਲੇ ਅੱਜ ਮਿਲੇ ਉਸ ਨੂੰ ਆ ਜਾ ਆ ਜਾ ਕੀ ਹਾਲ ਹੈ ਕੀ ਹਾਲ ਆਪ ਵੀ ਕਰਾਈ ਫਿਰ ਦੰਦਾ ਹੈ ਚਲ ਬਾਜੀ ਇਹ ਜਾਮਨਗਰੋਂ ਆਇਆ ਜੀ ਮੁੰਡਾ ਕੰਪਨੀ ਚ ਕੰਮ ਕਰਦਾ ਹੈਗਾ ਇਥੇ ਘਰੋਂ ਹਰੀ ਕੇ ਗਿਆ ਤੇ ਹਰੀਆਂ ਤੋਂ ਮੁੰਡੇ ਦੇ ਨਾਲ ਸੰਦੀਪ ਦੇ ਨਾਲ ਚਲੇ ਗਿਆ ਉਹਦੇ ਘਰੇ ਸ਼ਰਾਬ ਪੀਣ ਉਹ ਇਹਨੂੰ ਛੱਡਣਾ ਹੁੰਦਿਆ ਜੀ ਰਾਤ ਉਹਦੇ ਦੱਸਣ ਦੇ ਆ ਵੀ ਮੈਂ ਛੱਡਣਾ ਹੁੰਦਿਆ ਤੇ ਮੁੰਡਿਆਂ ਦੇ ਨਾਲ ਇਥੋਂ ਵਹਿ ਗਿਆ ਤੇ ਬਾਅਦ ਚ ਪਤਾ ਨਹੀਂ ਕੀ ਹੋਇਆ ਫਿਰ ਸਾਡੇ ਕੋਲੇ ਮੁੰਡਾ ਸਵੇਰੇ ਆਇਆ ਵੀ ਆ ਸੰਦੀਪ ਉਹ ਦੱਸਣ ਅਹੀਂ ਪੁਛਿਆ ਨੂੰ ਤੇ ਹੁਣ ਸਵੇਰੇ ਵੀ ਉਹਨੇ ਦੱਸਿਆ ਸਾਨੂੰ ਕਹਿੰਨ ਕਰਕੇ ਵੀ ਉੱਥੇ ਇੱਕ ਇਹਦੀ ਡੈਥ ਹੋਈ ਪਈ ਆ ਤੇ ਵੇਖੋ ਆਪਣਾ ਮੁੰਡਾ ਤ ਨਹੀਂ ਗਾ ਫੇਰ ਅਹੀਂ ਆਨ ਇਧਰ ਨੂੰ ਵੇਖਣਾ ਹੈ ਹੂੰ ਰਾਤ ਅਸੀਂ ਵਹਿੰਦੇ ਗਏ ਆ 12 1 ਵਜੇ ਪਰੇ ਸੜਕਾਂ ਤੇ ਸਾਰੇ ਲੱਭਦੇ ਗਏ ਆ ਜੀ ਇਹਨੂੰ ਇਸ ਤਰ੍ਹਾਂ ਸੀ ਚੇਤ ਬੰਨੀ ਗਈ ਨਹੀਂ ਜੀ ਪਤਾ ਹੀ ਹੁਣੇ ਲੱਗਾ ਸਾਨੂੰ ਤੇ ਹਾਂਜੀ ਹਾਂਜੀ ਸਾਰੇ ਹੁਣ ਤੇ ਆ ਪਹੁੰਚ ਗਿਆ ਜੀ ਇੱਥੇ ਕੀ ਲੱਗਦਾ ਕੁਝ ਨਹੀਂ ਜੀ ਨਹੀਂ ਜੀ ਅਜੇ ਤੱਕ ਅਹੀਂ ਕਿਸੇ ਦੇ ਨਾਲ ਵੀ ਨਹੀਂ ਕਿਸੇ ਦੀ ਦੁਸ਼ਮਨੀ ਹੈਗੀ ਜੀ ਹੀ ਮੰਗ ਕਰੂ। ਮਾਗ ਇਨਸਾਫ ਹੋਣਾ ਚਾਹੀਦਾ ਵਾ ਜਿਨ੍ਹਾਂ ਨੇ ਇਹ ਕੀਤਾ ਵਗਾਂਡ ਫੜੇ ਜਾਣੇ ਚਾਹੀਦੇ ਉਹਨਾਂ ਨੂੰ ਬੰਦੀ ਸਜ਼ਾ ਮਿਲਣੀ ਚਾਹੀਦੀ ਏ। ਇਹ ਮੇਰਾ ਦੇਰ ਲੱਗਦਾ ਚਾਚੇ ਜੀ ਦਾ ਬੇਟਾ ਵਾ। ਕੀ ਨਾਹੀ ਰਾਜ? ਵਰਿੰਦਰ ਸਿੰਘ। ਕੀ ਗੱਲ ਬਾਤ ਹੋ ਯਾਰ? ਕਿੱਥਾਂ ਪਹੁੰਚ ਲੱਗਾ ਤਾ? ਸਾਨੂੰ ਤੇ ਭਾਜੀ ਹੋਣੀ ਪਤਾ ਲੱਗਾ ਵਾ। ਉਹ ਵੀ ਰਾਈ ਨ ਜਾਣਦਾ ਸੀ ਤੇ ਕਹਿੰਦੇ ਸੀ ਤੇ ਫੇਰ ਇਹਨਾਂ ਦੇ ਇੱਧਰ ਨੂੰ ਆਏ ਆਂ ਬਕਦੇ ਸਹੇ ਉਹ ਵਰਿੰਦਰ ਤੇ ਨਹੀਂ ਹੱਡਾ ਪਿਆ ਵੀ। ਹਾਂਜੀ। ਕੀ ਮੰਗੀ ਕਰਦੇ ਜੀ ਤੁਹਾਨੂੰ? ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਇਹ ਰੈਂਡਸਿੰਗਸ ਹਨੌਕਲੋਂਸਿੰਗ ਪ੍ਰਿੰਟਪੁਤਰੀਵਾ ਦੇ ਇਹਦੀ ਉਮਰ ਕਿੰਨੀ ਬਤੀਕਸਾ ਦਾ ਇਹਦੀ ਨੂੰ ਡੈਡ ਬੋਡੀ ਜਿਹੜੀ ਹੈ ਪੱਤੀ ਰੋਡ ਤੋਂ ਬੂਹੇ ਵਾਲੀਆਂ ਰੋਡ ਤੇ ਜਿਹੜੀ ਲਿੰਕ ਰੋਡਾ ਉੱਤੇ ਮਿਲੀ ਹੈ ਇਹਦੀ ਬੋਡੀ ਤੇ ਤੇਜ਼ ਤਾਰ ਖਿਆਲ ਤੇ ਚਮਕ ਨੇ ਜੀ ਇਨਵੈਸਟੀਗੇਸ਼ਨ ਚੱਲ ਰਹੀ ਆ ਇਹਦੇ ਪੇਰੈਂਟਸ ਆ ਗਏ ਜੀ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਐਫ ਆਰ ਲੋਜ ਕਰਕੇ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਬਾਕੀ ਤੁਸੀਂ ਸੌਣ ਗਏ ਉਹ ਤੁਹਾਨੂੰ ਦੱਸ ਦਾਂਗੇ ਸਰ ਕੀ ਲੱਗਦਾ ਜੀ ਮਤਲਬ ਕਿ ਰੰਜਿਸ਼ ਹੈ ਤੇ ਆਪ ਕੋ ਡੈਫੀਨਿਟਲੀ ਕੋਈ ਨਾ ਕੋਈ ਰੰਜਿਸ਼ ਹੀ ਹੁੰਦੀ ਹੈ ਤਾਂ ਹੀ ਮਰਡਰ ਹੁੰਦਾ ਆਦਰਵਾਇਸ ਤੇ ਕਤਲ ਤੁਸੀਂ ਤੁਹਾਨੂੰ ਪਤਾ ਹੀ ਹੈ ਕੋਈ ਹੁਣ ਪਤਾ ਸਰ ਨਹੀਂ ਕਰਦਾ ਜੇ ਦੇ ਕੋਈ ਕੀ ਹੋ ਗਿਆ ਕੀ ਲੱਗਦਾ ਟਾਡ ਮੜਾਏ ਮੁੰਡਾ ਯਾ ਮੇਰਾ ਕੀ ਨਾ ਇਹਦਾ ਵਰਿੰਦਰ ਸਿੰਘ ਕਿੰਨੇ ਕੁ ਉਮਰ ਦੇ ਜੀ ਬੱਤੀ 33 ਸਾਲ ਨੂੰ ਦੇ ਕੀ ਗੱਲ ਬਾਤ ਹੋਈ ਹੈ ਸਾਡੇ ਗੱਲ ਬਾਤ ਐਤੋਂ ਸ਼ਾਮੀ ਜੀ ਪਈ ਆਇਆ ਵਾ ਹਰੀ ਕੇ ਨਾਲ ਇੱਕ ਹੋਰ ਮੁੰਡਾ ਆਇਆ ਹੱਟ ਵਾਹ ਰੀਆ ਉਹਨੂੰ ਮੋਟਰ ਦੇ ਫੋਟੋ ਸੈੱਟ ਦੇ ਘੜਾਤਾ ਕੋਰ ਨਾਲ ਸੱਜਣ ਇਹਨਾਂ ਦਾ ਜਿਸ ਨਾਲ ਕਿ ਉਹਦੇ ਨਾਲ ਮੋਟਰਸਾਈਕਲ ਉਹ ਚੱਲੇ ਗਿਆ ਦੋਥੇ ਪੈਕਸ਼ਾ ਘਟਾਉਣ ਲਾ ਪਿਆ ਉਹ ਮੋੜੇ ਛੱਡਣ ਆਉਣ ਡਿਆ ਕਿੰਨੇ ਕੁ ਦਾ ਟਾਈਮ ਹੀ ਚੱਲਣਾ ਆਉਂਦਾ 8 ਕਿਤੇ ਲੱਗ ਪਾਉਣੇ 8 ਦਾ ਟਾਈਮ ਸੀ ਹਾਂਜੀ ਤੇ ਉਹ ਛੱਡਣ ਆਉਣ ਡਿਆ ਤੇ ਇਹਦਾ ਇੱਥੇ ਜਦੋਂ ਆ ਗਿਆ ਤੇ ਜਿਹੜਾ ਛੱਡਣ ਆਉਣ ਡਿਆ ਮੈਂ ਮੋਟਰਸਾਈਕਲ ਮੋੜਿਆ ਪਿਆ ਨੰਗ ਕੇ ਪਰੇ ਪੈਣ ਲਾ ਦੇ ਉਹ ਦੌਰ ਪੇ ਸੇ ਰਹਿ ਗਿਆ ਮੋਟਰਸਾਈਕਲ ਮੋੜਿਆ ਦੋ ਜਿੰਨ ਕਿ ਸ਼ੋਰ ਆ ਗਿਆ ਉਹਨਾਂ ਡੱਕ ਲਿਆ ਮੋਟਰਸਾਈਕਲ ਦੇ ਬੁੱਲ ਦੇ ਬੱਲਿਆ ਤੋਂ ਤੇ ਮੜਿਆ ਤੇ ਆਂਦਾ ਵੀ ਇਹ ਰਹਾ ਨਾ ਚੰਗਾ ਜਾਤ ਉਹ ਮੈਂ ਨਾ ਉਹ ਜਾ ਚਲੇ ਜਾਣਾ ਤੇਨ ਤਸਵ ਦੇ ਮੁਤਾਬਕ ਹੈ ਕਿ ਉਹਨੂੰ ਕਿਤਾਬਾਂ ਦੇ ਵਿੱਚ ਚਲੇ ਜਾਦਾ ਤੇ ਤੂੰ ਯਾਦ ਚਲੇ ਜਾਣਾ ਕਰ ਇਹ ਨਦੀ ਨਾਲ ਬਹਿ ਕੇ ਆ ਗਿਆ ਤੇ ਆਰਟੀਕ ਉਹ ਜਦ ਘਰ ਦੀ ਘੜੀ-ਮੂੜੀ ਫੋਨ ਲੈ ਜਾਂਦੀ ਉਹਦੋਂ ਮੁੜ ਕੇ ਫੋਨ ਬੰਦ ਹੋ ਗਿਆ ਅੱਜ ਉਹ ਜੀ ਦਸ ਸਵਾਤ 3:30 ਕਿੰਨਾ ਪਤਾ ਲੱਗਾ ਦੱਸਦੇ ਇੱਥੇ ਇੱਥੇ ਦਾ ਰ ਆ ਲਵਦੇ ਰਹੇ ਆ ਸਾਡਾ ਪਿੰਡ ਦਾ ਪਿੰਡ ਨੂੰ ਜਾਣ ਵਾਲਾ ਰਾਹ ਰੀਕਾ ਪਰਲੇ ਪਾਸੇ ਆ ਤੇ ਅਹੀਂ ਹਾ ਉਧਰ ਤੇ ਰਾਤ ਹੀ ਵੇਹੂ ਕਹੈਂ ਇਧਰ ਨੂੰ ਅਹੀਂ ਜੇ ਔਣ ਟੇ ਚੱਲ ਉਧਰ ਦੀ ਖੋਦ ਦਾ ਵੀ ਸੜਕ ਦੇ ਦੱਸ ਜਦੋਂ ਉਧਰ ਵੇਨੇ ਵੀ ਉਧਰ ਨਾ ਕਰੇ ਜਰਾ ਗੁਦੀਏ ਦੇ ਡੱਗਾ ਪਾ ਲੱਗੂ ਤੇ ਕੁੱਤੇ ਆ ਜਾਂਦੇ ਅਗੀ ਨੂੰ ਸਾਨੂੰ ਰਾਜ ਕੋਨ ਆ ਗਿਆ ਜਿਹੜਾ ਜਿਲੇ ਘਰੇ ਬੈਠੇ ਲੈਕਚਰ ਲਾਉਣੇ ਕਿ ਉੱਥੇ ਬੰਦਾ ਕੋਈ ਮਰਿਆ ਪਿਆ ਵਾ ਤੇ ਮੰਮੀ ਤੁਰਿਆ ਆਣਾ ਪਾ ਵੇਖੀਏ ਜੇ ਤੁਸੀਂ ਉਧਰ ਨੂੰ ਅਹੀਂ ਉਧਰ ਨੂੰ ਨਹੀਂ ਚੱਲਣਾ ਕੋਈ ਦੁਸ਼ਮਣੀ ਲੱਗਦੀ ਸੀ ਜਿਹਦੇ ਸਹਾਰਾ ਹੁੰਦਾ ਏਦ ਹੀ ਨਹੀਂ ਕਿ ਮੁੰਡੇ ਦੀ ਨਹੀਂ ਕਿਸੇ ਦੀ ਜਿਆਦਾ ਬਾਹਰ ਹੀ ਰਿਹਾ ਪਹਿਲਾਂ ਚੰ디ਗੜ੍ਹ ਕੰਮਕੁਮ ਕਰਦਾ ਰਿਹਾ ਵਾ ਤੇ ਮੁੜ ਕੇ ਇੱਥੇ ਥੋੜਾ ਚਲ ਰਿਹਾ ਤੇ ਕੋਈ ਨਾਲ ਨਹੀਂ ਕੋਸ਼ਾਕ ਹੈ ਤੁਹਾਨੂੰ ਕਿਸੇ ਕਿਸੇ ਬਾਪੂ ਨਾਲ ਹੀ ਹਾਲ ਦੀ ਘੜੀ ਤੇ ਨਹੀਂਗਾ ਕੋਈ ਮੈਨੂੰ ਪਤਾ ਸੋ ਨਹੀਂਗਾ ਲੱਗਾ ਜਿਹੜਾ ਦਿਮਾਗ ਦੇ ਸਾਹ ਨਾਲ ਛੋਟਾ ਬੱਚਾ ਘਸਾਰਾ ਤੇ ਤਾਂ ਕਿਤਾਬ ਕਿਤਾਬ ਨਹੀਂ ਆ ਜਾਏ ਕਿ ਹੁ ਮੇਰੇ ਨਾਲ ਸੁਗ ਪਿੰਡ ਵਾਲੇ ਕੋਈ ਸੱਚ ਸਰਮਾਇ ਸਚਾਈ ਤੇ ਇਹਨਾਂ ਦੇ ਕੋਈ ਥੋੜਾ ਪਤਾ ਨੇ ਕੀ ਦਾ ਚੱਲ ਤੂੰ ਤੂੰ ਮੈਂ ਹੁੰਦੀ ਰਹਿੰਦੀ ਆ ਤੇ ਪਾਕੀ ਭਾਰ ਕੇ ਹਜਾਇਤੀ ਕੋ ਸਾਥ ਨਹੀਂ ਡਾਡੇ ਜਿਉਂਦੀ ਕਿ ਇਹਨਾਂ ਕੇ ਨੰਬਰ ਨੰਬਰ ਆਉਂਦੀ ਜਾਂ ਕੋਈ ਵਿੱਚੋਂ ਵੱਧ ਦੀ ਕੋਈ ਇਹੋ ਜਿਹੀ ਦਸ਼ਮੀ ਨਹੀਂ ਗਈ ਤੇ ਇਹ ਹੈਗੀ ਕੀ ਮੰਗ ਕਰਦੇ ਹੁੰਦੇ ਹੋ ਮੰਗ ਇਹ ਨਹੀਂ ਇਨਸਾਫ ਹੁੰਦਾ ਹੋ ਰਹੀ ਮੰਗ ਇਹ ਕੀ ਕਰਨੀ ਆ ਸਾਡਾ ਹੁਣ ਜੋ ਸਾਡਾ ਤਾਂ ਜਿਹੜਾ ਹੋ ਗਿਆ ਹੋ ਗਿਆ ਚਲੋ ਦੋਸ਼ੀ ਗਾਹ ਨਾ ਕਿਸੇ ਨੂੰ ਕਰਨਗੇ ਸਾਡਾ ਤੇ ਜੋ ਹੋਣਾ ਹੀ ਹੋ ਗਿਆ ਇਹ ਕਰਕੇ ਸਾਨੂੰ ਅੱਖਾਂ ਸਾਹਮਣੇ ਆ ਜੇ ਬੰਦਾ ਕਿਹੜਾ ਵਾ ਚਲੋ ਦੋਸ਼ੀ ਦੋਸ਼ੀ ਫੜਿਆ ਜਾਵੇ ਪਤਾ ਲੱਗੇ ਸਾਨੂੰ ਇਹ ਕਿਹੜੀ ਗੱਲਾਂ ਕੀ ਅਗੇ ਇਹਦੀ ਤੇ ਕਿਸੇ ਦੇ ਨਾਲ ਗੱਲ ਵੀ ਨਹੀਂ ਕੋਉਂ ਤੇ ਜਿਹਦੇ ਕੋਲੇ ਅੱਜ ਮਿਲੇ ਉਸ ਨੂੰ ਆ ਜਾ ਆ ਜਾ ਕੀ ਹਾਲ ਹੈ ਕੀ ਹਾਲ ਆਪ ਵੀ ਕਰਾਈ ਫਿਰ ਦੰਦਾ ਹੈ ਚਾਲ ਬਾਜੀ ਇਹ ਜਾਮਨਗਰੋਂ ਆਇਆ ਜੀ ਮੁੰਡਾ ਕੰਪਨੀ ਚ ਕੰਮ ਕਰਦਾ ਹੈਗਾ ਇਸੇ ਘਰੋਂ ਹਰੀ ਕੇ ਗਿਆ ਤੇ ਹਰੀਆਂ ਤੋਂ ਮੁੰਡੇ ਦੇ ਨਾਲ ਸੰਦੀਪ ਦੇ ਨਾਲ ਚਲੇ ਗਿਆ ਉਹਦੇ ਘਰੇ ਸ਼ਰਾਬ ਪੀਣ ਉਹ ਇਹਨੂੰ ਛੱਡਣਾ ਹੁੰਦਿਆ ਜੀ ਰਾਤ ਉਹਦੇ ਦੱਸਣ ਤੇ ਆ ਵੀ ਮੈਂ ਛੱਡਣਾ ਹੁੰਦਿਆ ਤੇ ਮੁੰਡਿਆਂ ਦੇ ਨਾਲ ਇਥੋਂ ਵਹਿ ਗਿਆ ਤੇ ਬਾਅਦ ਚ ਪਤਾ ਨਹੀਂ ਕੀ ਹੋਇਆ ਫਿਰ ਸਾਡੇ ਕੋਲੇ ਮੁੰਡਾ ਸਵੇਰੇ ਆਇਆ ਵੀ ਆ ਸੰਦੀਪ ਉਹ ਦੱਸਣ ਅਹੀਂ ਪੁਛਿਆ ਨੂੰ ਤੇ ਹੁਣ ਸਵੇਰੇ ਵੀ ਉਹਨੇ ਦੱਸਿਆ ਸਾਨੂੰ ਕੌਣ ਕਰਕੇ ਵੀ ਉੱਥੇ ਕਿਸੇ ਦੀ ਡੈਥ ਹੋਈ ਪਈ ਆ ਤੇ ਵੇਖੋ ਆਪਣਾ ਮੁੰਡਾ ਤ ਨਹੀਂ ਗਾ ਫੇਰ ਅਹੀਂ ਆਨ ਇਧਰ ਨੂੰ ਵੇਖਣਾ ਹੈ ਹੂੰ ਰਾਤ ਅਸੀਂ ਵਹਿੰਦੇ ਗਏ ਆ 12 1 ਵਜੇ ਪਰੇ ਸੜਕਾਂ ਤੇ ਸਾਰੇ ਲੱਭਦੇ ਗਏ ਆ ਜੀ ਇਹਨੂੰ ਇਹ ਦੱਸ ਆ ਦਿੱਤੀ ਕਿਸ ਬੰਦੇ ਨੇ ਨਹੀਂ ਜੀ ਪਤਾ ਹੀ ਹੁਣੇ ਲੱਗਾ ਸਾਨੂੰ ਤੇ ਪੁਸਤ ਜਾ ਖੁਆ ਹਾਂਜੀ ਹਾਂਜੀ ਸਾਰੇ ਹੁਣ ਤੇ ਆ ਪਹੁੰਚ ਗਿਆ ਜੀ ਇੱਥੇ ਕੀ ਲੱਗਦਾ ਕੁਝ ਨਹੀਂ ਕੁਝ ਨਹੀਂ ਜੀ ਨਹੀਂ ਜੀ ਅਜੇ ਤੱਕ ਅਹੀਂ ਕਿਸੇ ਦੇ ਨਾਲ ਵੀ ਨਹੀਂ ਕਿਸੇ ਦੀ ਦੁਸ਼ਮਣੀ ਹੈਗੀ ਦੀ ਮੰਗ ਕਰੂ। ਮਾਗ ਇਹ ਇਨਸਾਫ ਹੋਣਾ ਚਾਹੀਦਾ ਵਾ ਜਿਨ੍ਹਾਂ ਨੇ ਇਹ ਕੀਤਾ ਵਗਾਂਡ ਫੜੇ ਜਾਣੇ ਚਾਹੀਦੇ ਆ ਉਹਨਾਂ ਨੂੰ ਮਨ ਦੀ ਸਜ਼ਾ ਮਿਲਣੀ ਚਾਹੀਦੀ ਏ। ਇਹ ਮੇਰਾ ਦੇਰ ਲੱਗਦਾ ਚਾਚੇ ਜੀ ਦਾ ਬੇਟਾ ਵਾ। ਕੀ ਨਾਹੀ ਦਾ? ਵਰਿੰਦਰ ਸਿੰਘ। ਕੀ ਗੱਲ ਬਾਤ ਹੋ ਯਾਰ ਤੁਸਾਂ ਬਹੁਤ ਲੱਗਾ ਤਾ। ਸਾਨੂੰ ਤੇ ਭਾਜੀ ਹੋਣੀ ਪਤਾ ਲੱਗਾ ਵਾ। ਉਹ ਵੀ ਰਾਈ ਨ ਜਾਣਦਾ ਸੀ ਤੇ ਕਹਿੰਦੇ ਸੀ ਤੇ ਫੇਰ ਇਹਨਾਂ ਦੇ ਇੱਧਰ ਨੂੰ ਆਏ ਆ ਬਕਦੇ ਸਹੇ ਆ ਵਰਿੰਦਰ ਤੇ ਨਹੀਂ ਹੱਡਾ ਪਿਆ ਵੀ। ਹਾਂਜੀ। ਕੀ ਮੰਗੀ ਕਰਦੇ ਬਿਤਰੋਂ? ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਇਹ ਰੈਂਡਸਿੰਗਸ ਹਨਕਲੋਂ ਸਿੰਗ ਪ੍ਰਿੰਟ ਪੁਤਰੀਵਾ ਦੇ ਇਹਦੀ ਮਰਕੀ ਬੱਧੀਖਸਾ ਜਿਹਦੀ ਨੂੰ ਡੈੱਡ ਬੋਡੀ ਜਿਹੜੀ ਹੈ ਪੱਤੀ ਰੋਡ ਤੋਂ ਬੂਹੇ ਵਾਲੀਆਂ ਰੋਡ ਤੇ ਜਿਹੜੀ ਲਿੰਕ ਰੋਡਾ ਉੱਤੇ ਮਿਲੀ ਹੈ ਇਹਦੀ ਬੋਡੀ ਤੇ ਤੇਜ਼ ਧਾਰ ਤੇ ਚਕਮ ਨੇ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਦੇ ਪੇਰੈਂਟਸ ਆ ਗਏ ਜੀ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਐਫ ਆਰ ਲੋਜ ਕਰਕੇ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਤੇ ਬਾਕੀ ਉਦੋਂ ਸਪੈਕਸ ਹੋਣਗੇ ਉਹ ਤੁਹਾਨੂੰ ਦੱਸ ਦਾਂਗੇ। ਲੱਗਦਾ ਜੀ ਮੈਨੂੰ ਕਿ ਰੰਜਿਸ਼ ਹੈ ਤੋ ਯਾ ਕੋ ਡੈਫੀਨਿਟਲੀ ਕੋਈ ਨਾ ਕੋਈ ਰੰਜਿਸ਼ ਹੀ ਹੁੰਦੀ ਹੈ ਤਾਂ ਹੀ ਮਰਡਰ ਹੁੰਦਾ ਆਦਰਵਾਇਸ ਤੇ ਕਤਲ। ਤੁਹੀਂ ਤੁਹਾਨੂੰ ਪਤਾ ਹੀ ਹੈ। ਗੱਲ ਬਾਤ ਕੋਈ ਹੁਣ ਪਤਾ ਸਰ ਨਹੀਂ ਲੱਗਦਾ ਜੇ ਦੇਖੀ ਕੀ ਹੋ ਗਿਆ ਕੀ ਲੱਗਦਾ ਟੱਮਦਾ ਆ ਮੁੰਡਾ ਯਾਰ ਮੇਰਾ ਕੀ ਨਾ ਇਹਦਾ ਵਰਿੰਦਰ ਸਿੰਘ ਕਿੰਨੀ ਕੁ ਉਮਰ ਜੀ ਦੀ ਬੱਤੀ 33 ਸਾਲ ਨੂੰ ਨਹੀਂ ਤੇ ਕੀ ਗੱਲ ਬਾਤ ਹੋਈ ਹੈ ਸਾਡੇ ਗੱਲ ਬਾਤ ਅਸਨ ਕਰੋਂ ਸ਼ਾਮੀ ਜੀ ਪਈ ਆਇਆ ਵਾ ਹਰੀ ਕੇ ਨਾਲ ਇੱਕ ਹੋਰ ਮੁੰਡਾ ਆਇਆ ਹੱਟ ਵਾਹ ਰੀਆ ਉਹਨੂੰ ਮੋਟਰ ਦੇ ਮੋਟਰ ਤੇ ਕਢਾਤਾ ਕੋਰ ਨਾਲ ਸੱਜਣ ਇਹਨਾਂ ਦਾ ਜਿਸ ਨਾਲ ਕਿ ਬੰਦ ਹੁੰਦਾ ਹੈ ਤੇ ਉਹਦੇ ਨਾਲ ਮੋਟਰਸਾਈਕਲ ਪੁੱਛਦੇ ਕਿ ਦੁੱਤ ਤੇ ਕਿਸ਼ਕ ਡੌਣ ਲਾ ਪਏ ਉਹ ਮੋਟਰ ਕਿ ਛੱਡਣਾ ਆਉਂਦਿਆ ਕਿੰਨੇ ਕੁ ਦਾ ਟਾਈਮ ਹੀ ਚੱਲਣਾ ਆਉਂਦਿਆ 8 ਕਿਤੇ ਲੱਗ ਪਾਉਣੇ 8 ਦਾ ਟਾਈਮ ਸੀ ਹਾਂਜੀ ਤੇ ਉਹ ਛੱਡਣ ਆਉਂਦਿਆ ਤੇ ਇਹਗਾ ਇੱਥੇ ਜਦੋਂ ਆ ਗਿਆ ਤੇ ਜਿਹੜਾ ਜਿਹੜਾ ਛੱਡਣ ਆਉਂਦਿਆ ਉਹ ਮੈਂ ਮੋਟਰਸਾਈਕਲ ਮੋੜਿਆ ਪਿਆ ਨੰਗ ਕੇ ਪਰੇ ਪੈਣ ਨਾਲ ਆ ਤੇ ਉਹ ਦੌਰ ਪੇ ਸੇ ਰਹਿ ਗਿਆ ਹਾਂ ਮੋਟਰਸਾਈਕਲ ਮੋੜਿਆ ਦੋ ਦਿਨ ਕਿ ਸ਼ੋਰ ਆ ਗਿਆ ਉਹਨਾਂ ਢੱਕ ਲਿਆ ਮੋਟਰਸਾਈਕਲ ਦੇ ਬੱਲੇ ਬੱਲੇ ਆ ਤੇ ਮੜਾਇਆ ਤੇ ਹੰਦਾ ਵੀ ਰਹਿਣਾ ਹੰਦਾ ਚੰਗਾ ਜਾਤ ਉਹ ਮਿਹਨਤ ਕੋਈ ਜਾ ਚਲੇ ਜਾਣਾ ਤੇ ਉਸ ਮੁਤਾਬਕ ਹੈ ਕਿ ਉਹ ਨਕੂਤਰ ਅਗੇ ਬੈਠਾ ਕਿ ਕਿਤਰਾ ਕੰਮ ਤੇ ਤੂੰ ਜਾ ਮ ਚਲੇ ਜਾਣਾ ਕਰ ਇਹਨੇ ਨਾਲ ਬਹਿ ਕੇ ਆ ਗਿਆ ਤੇ ਆਰਟਕ ਉਹ ਜਦ ਘਰ ਦੀ ਘੜੀ ਮੂੜੀ ਫੋਨ ਲਾਈ ਜਾਂਦੀ ਉਹਦੋਂ ਮੁੜ ਕੇ ਫੋਨ ਬੰਦ ਹੋ ਗਿਆ ਅਖਰ ਉਹ ਇਹਦਾ ਸਵਾਰ ਥੜਨਾ ਗਿਆ ਕਿਤਰਾ ਪਤਾ ਲੱਗਾ ਕਰਦਾ ਇਹ ਤੇ ਅਜਿਹਾ ਰਾਤ ਲੱਭਦੇ ਰਹੇ ਆ ਸਾਡਾ ਪਿੰਡ ਦਾ ਪਿੰਡ ਨੂੰ ਜਾਣ ਵਾਲਾ ਰਾਹ ਰੀਕਾ ਪਰਲੇ ਪਾਸੇ ਆ ਤੇ ਅਸੀਂ ਹਾਂ ਉਧਰ ਤੇ ਰਾਤ ਹੀ ਵੇਹੂ ਕਹੈਂ ਇਧਰ ਨੂੰ ਅਸੀਂ ਜੇ ਆਉਣ ਤੇ ਚੱਲ ਉਧਰ ਦੀ ਉਹਦਰ ਦੀ ਸੜਕ ਤੇ ਦੱਸ ਜਦੋਂ ਉਧਰ ਵੇਨੇ ਵੀ ਉਧਰ ਨਾ ਕਰੇ ਜਰਾ ਗੁੱਦੀ ਦੇ ਡੱਗਾ ਪਾ ਲੱਗਦੇ ਕੁੱਤੇ ਆ ਜਾਂਦੇ ਅੱਗੇ ਸਾਨੂੰ ਰਾਜ ਕੋਨ ਆ ਗਿਆ ਜਿਹਦੇ ਘਰੇ ਬੈਠੇ ਪਕਚ ਲਾਉਣੇ ਕਿ ਉੱਥੇ ਬੰਦਾ ਕੋਈ ਮਰਿਆ ਪਿਆ ਵਾ ਤੇ ਮਮੀ ਤੁਰਿਆ ਆਣਾ ਪਾ ਵੇਖੀਏ ਤੇ ਤੁਸੀਂ ਉਧਰ ਨੂੰ ਆਂ ਨਹੀਂ ਇਧਰ ਨੂੰ ਆਏ ਜੀ ਆ ਗਏ ਕੋਈ ਦੁਸ਼ਮਣੀ ਲੱਗਦੀ ਸੀ ਜਿਹਦੇ ਰਿਸ਼ਤੇ ਹੁੰਦਾ ਏਦ ਹੀ ਨਹੀਂ ਕਿ ਮੁੰਡੇ ਦੀ ਨਹੀਂ ਕਿਸੀ ਦੀ ਜਿਆਦਾ ਬਾਹਰ ਹੀ ਰਿਹਾ ਪਹਿਲਾਂ ਚੰ디ਗੜ੍ਹ ਕੰਮਕੁਮ ਕਰਦਾ ਰਿਹਾ ਵਾ ਤੇ ਮੁੜ ਕੇ ਇੱਥੇ ਥੋੜਾ ਚਲ ਰਿਹਾ ਤੇ ਕੋਈ ਨਾਲ ਨਹੀਂ ਕੋਸ਼ਾਕਾ ਹੈ ਤੁਹਾਨੂੰ ਕਿਸੇ ਦੀ ਹਾਲ ਦੀ ਘੜੀ ਤੇ ਨਹੀਂਗਾ ਕੋਈ ਮੈਨੂੰ ਪਤਾ ਸੋ ਨਹੀਂਗਾ ਦਾ ਜਿਹੜਾ ਦਿਮਾਗ ਦੇ ਸਾਹ ਨਾਲ ਛੋਟਾ ਬੱਚਾ ਵਸਾਰਾ ਤੇ ਤਾਂ ਕਿਤਾਬ ਤੇ ਪਛਾਣ ਨਹੀਂ ਆ ਜਾਏ ਕਿ ਹੁ ਮੇਰੇ ਨਾਲ ਸੁਗ ਪਿੰਡ ਵਾਲੇ ਕੋਈ ਸੱਚ ਸਮਾਇ ਸਚਾਈ ਤੇ ਇਹਨਾਂ ਦੇ ਕੋਈ ਥੋੜਾ ਪਤਾ ਨੇ ਕੀ ਦਾ ਚੱਲ ਤੂੰ ਤਾਂ ਮੈਂ ਹੁੰਦੀ ਰਹਿੰਦੀ ਆ ਤੇ باقی ਭਾਰ ਕੇ ਰਜਾਈ ਦੀ ਕੋ ਸਾਖ ਨਹੀਂ ਡਾਡੇ ਜਿਉਂਦੀ ਕਿ ਇਹਨਾਂ ਕੇ ਨੰਬਰ ਨੰਬਰ ਆਉਂਦੀ ਜਾਂ ਕੋਈ ਬਿੱਤੋਂ ਵੱਧ ਦੀ ਕੋਈ ਇਹੋ ਜਿਹੀ ਦਿਸਮੀ ਨਹੀਂ ਗਈ ਤੇ ਇਹ ਹੈਗੀ ਕੀ ਮੰਗ ਕਰਦੇ ਹੁੰਦੇ ਹੋ ਮੰਗ ਇਹ ਨਹੀਂ ਸਾਥ ਹੁੰਦਾ ਹੋ ਰਹੀ ਮੰਗ ਇਹ ਕੀ ਕਰਨੀ ਆ ਸਾਡਾ ਜੋ ਸਾਡਾ ਤਾਂ ਜਿਹੜਾ ਹੋ ਗਿਆ ਹੋ ਗਿਆ ਚਲੋ ਦੋਸ਼ੀ ਗਾਹ ਨਾ ਕਿਸੇ ਨੂੰ ਕਰਨਗੇ ਸਾਡਾ ਤੇ ਜੋ ਨਾ ਹੋ ਗਿਆ ਇਹ ਕਰਕੇ ਸਾਨੂੰ ਅੱਖਾਂ ਸਾਹਮਣੇ ਆ ਜੇ ਬੰਦਾ ਕਿਹੜਾ ਵਾ ਚਲੋ